Kangana Ranaut ਦੇ ਵੱਲੋਂ ਲਗਾਤਾਰ punjab ਪ੍ਰਤੀ ਨਫ਼ਰਤ ਭਰੇ ਬਿਆਨ ਆ ਜਿਹੜੇ ਦਿੱਤੇ ਜਾ ਰਹੇ ਨੇ। ਇੱਕ ਵਾਰ ਫਿਰ Kangana Ranaut ਦੇ ਵੱਲੋਂ ਵਿਵਾਦਿਤ ਬਿਆਨ ਹੈ ਜਿਹੜਾ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਭਾਜਪਾ ਦੇ punjab ਦੇ ਜਿਹੜੇ ਆਗੂ ਨੇ ਉਹ ਵੀ ਉੱਤੇ ਹਮਲਾਵਰ ਹੋ ਰਹੇ ਨੇ। ਤਾਂ ਲਗਾਤਾਰ ਉਸ ਦੇ ਬਿਆਨਾਂ ਦੀ ਜਿੱਥੇ ਵਿਰੋਧੀ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ, ਕਿਸਾਨ ਜਥੇਬੰਦੀਆਂ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ, ਤਾਂ ਉੱਥੇ ਹੁਣ ਭਾਜਪਾ ਦੇ ਵਿੱਚ ਵੀ ਬਗਾਵਤ ਦੇ ਸੁਰ ਉੱਠਣੇ ਸ਼ੁਰੂ ਹੋ ਚੁੱਕੇ ਹੋਏ ਨੇ। ਹਰਜੀਤ ਗਰੇਵਾਲ ਦੇ ਵੱਲੋਂ ਵੀ ਇਸ ਦੀ ਨਿੰਦਾ ਕੀਤੀ ਗਈ ਹੈ। ਤਾਂ ਆਪਾਂ Kangana Ranaut ਦੇ ਵੱਲੋਂ punjab ਦੇ ਪ੍ਰਤੀ ਬਿਆਨ ਦਿੱਤੇ ਗਏ ਨੂੰ ਗੱਲਬਾਤ ਕਰਾਂਗੇ। ਮੇਰੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਮੌਜੂਦ ਨੇ। ਦਿਲਬਾਗ ਸਿੰਘ ਜੀ, Kangana Ranaut ਦੇ ਵੱਲੋਂ ਫਿਰ ਲਗਾਤਾਰ punjab ਦੇ ਪ੍ਰਤੀ ਬਿਆਨ ਦਿੱਤਾ ਗਿਆ ਕਿ punjab ਦੇ ਲੋਕ, ਨਾਲ ਦੇ ਸੂਬਿਆਂ ਦੇ ਲੋਕ ਨੇ ਕਿਹਾ ਕਿ ਨਾਲ ਦੇ ਸੂਬਿਆਂ ਦੇ ਲੋਕ ਹਿਮਾਚਲ ਆ ਕੇ ਇੱਥੇ ਚਿੱਟਾ ਪੀਂਦੇ ਨੇ, ਸ਼ਰਾਬ ਪੀਂਦੇ ਨੇ ਤੇ ਹੱਲਾ ਗੁੱਲਾ ਕਰਦੇ ਨੇ, ਤਾਂ ਹਿਮਾਚਲ ਦੇ ਨੌਜਵਾਨਾਂ ਨੂੰ ਇਹਨਾਂ ਤੋਂ ਬਚਣ ਦੀ ਲੋੜ ਹੈ। ਕਿਵੇਂ ਦੇਖਦੇ ਹੋ ਹੁਣ ਇਸ ਬਿਆਨ ਨੂੰ?
ਗੱਲ ਇਹ ਜੀ, ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ। ਸਾਡੇ ਗੁਰੂ ਮਹਾਰਾਜ ਨੇ ਲਿਖਤ ਵਿੱਚ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਜਾਨ। ਅਸੀਂ ਔਰਤ ਨੂੰ ਮਾੜਾ ਨਹੀਂ ਕਹਿ ਸਕਦੇ ਸਾਡੇ ਗੁਰੂ, ਪਰ ਮੈਂ ਕਹਿੰਦਾ ਵੀ ਇਹੋ ਜਿਹੀ ਬੇਸ਼ਰਮ ਜਨਾਨੀ ਆ ਜਿਹੜੀ ਇਹ ਬੋਲਣੋਂ ਹਟਦੀ ਹੋਈ ਨਹੀਂ ਹੈ, ਔਰ ਸਾਨੂੰ ਵੀ ਇਹਦੇ ਬਾਰੇ ਮਾੜਾ ਚੰਗਾ ਬੋਲਣਾ ਪੈਂਦਾ, ਇਹ ਚੰਗੀ ਗੱਲ ਨਹੀਂ ਹੈਗੀ। ਅਸੀਂ ਇਹਨੂੰ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ, ਬੀਬੀ ਕੋਈ ਹੋਰ ਤਰੀਕਾ ਲੱਭ ਲਾ, ਥੋੜ੍ਹੇ ਤਰੀਕੇ ਤੁਹਾਡੇ ਕੋਲ ਫਿਲਮ ਵਾਲਿਆਂ ਕੋਲੇ ਪਾਪੂਲਰ ਹੋਣ ਦੇ ਜਿਹੜੇ ਥੋੜ੍ਹੇ ਤਰੀਕੇ ਨੇ, ਤੁਸੀਂ ਇਹੋ ਜਿਹਾ ਤਰੀਕਾ ਲੱਭੋ, ਐਵੇਂ ਕਿਸਾਨਾਂ ਮਜ਼ਦੂਰਾਂ ਦੇ ਮੂੰਹ ਨਾ ਲੱਗ। ਤੇਰੇ ਪਹਿਲਾਂ ਇੱਕ ਥੱਪੜ ਪਿਆ ਸੀ, ਜੇ ਕਿਤੇ ਤੂੰ ਹੱਥ ਆ ਗਈ ਫਿਰ ਤੇਰਾ ਖਲਾਰਾ ਪੈ ਜਾਣਾ, ਫਿਰ ਤੂੰ ਕਹਿਣਾ ਵੀ ਮੇਰੇ ਇਹ ਕੰਮ ਮੇਰਾ ਖਰਾਬ ਕਰਤਾ ਇਹਨਾਂ ਨੇ। ਫਿਲਮਾਂ ਫੁਲਮਾਂ ਤੇਰੀਆਂ ਕੀ ਚੱਲਣੀਆਂ, ਤੂੰ ਹੋਰ ਕੁਛ ਬਣਾ ਲਾ ਜੋ ਤੂੰ ਚਲਾ ਸਕਦੀ ਆਂ, ਉੱਧਰ ਪਾਪੂਲਰ ਹੋ ਜਾ, ਤੂੰ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਪੰਗਾ ਨਾ ਲੈ, ਚੰਗੀ ਗੱਲ ਨਹੀਂ ਹੈ।
ਕਾਰਨ ਕੀ ਸਮਝਦੇ ਹੋ, punjab ਦੇ ਪ੍ਰਤੀ ਇੰਨੀ ਨਫ਼ਰਤ ਕਿਉਂ ਭਰੀ ਹੈ ਕੰਗਨਾ ਦੇ ਮਨ ਦੇ ਵਿੱਚ?
ਨਫ਼ਰਤ ਇਹਦੇ ਮਨ 'ਚ ਕੀ ਆ ਵੀ ਇਹ ਪੈਸੇ ਪੂਸੇ ਲੈ ਕੇ, ਇਹ ਫਿਰਕਾ ਪ੍ਰਸਤੀ ਦੇ ਤੌਰ 'ਤੇ ਪੈਸੇ ਪੂਸੇ ਲੈ ਕੇ ਬਿਆਨ ਦਿੰਦੀ ਆ। ਹੋਰ ਇਹਦੇ ਮਨ 'ਚ ਕੀ ਨਫ਼ਰਤ ਹੋਣੀ ਆ? Punjab ਵਾਲਿਆਂ ਨੇ ਇਹਦੇ ਕਿਹੜੀ ਮੱਝ ਖੋਲ੍ਹ ਲਿਆਂਦੀ ਆ ਵੀ ਜਿਹੜੀ ਇਹਦੀ ਨਫ਼ਰਤ ਹੋਣੀ ਆ? ਇਹਦਾ ਤਾਂ ਅਸੀਂ ਵਿਗਾੜਿਆ ਹੀ ਕੁਝ ਨਹੀਂ। ਵੀ ਬਹੁਤੀ ਗੱਲ ਆ, ਇੱਕ ਥੱਪੜ ਤੇਰੇ ਪਿਆ ਵਾ, ਉਹ ਉਨੀ ਕੁ ਗੱਲਬਾਤ ਹੋ ਗਈ, ਨਿਬੜ ਗਈ। ਅਤੇ ਜੇ ਤੂੰ ਬੋਲਣੋਂ ਨਹੀਂ ਹਟੇਂਗੀ ਫਿਰ ਅੱਗੇ ਹੋਰ ਪੈਣਗੀਆਂ, ਕੋਈ ਫਾਇਦਾ ਇਸ ਗੱਲ ਦਾ? ਅਸੀਂ ਕਹਿੰਦੇ ਹਾਂ, ਅਸੀਂ ਤੁਹਾਡੇ ਮਾਧਿਅਮ ਰਾਹੀਂ ਫਿਰ ਕਹਿੰਦੇ ਹਾਂ ਵੀ ਬੀਬੀ ਨਾ ਬੋਲ, ਚੰਗੀ ਗੱਲ ਨਹੀਂ, ਅਸੀਂ ਤੈਨੂੰ ਵਾਰ-ਵਾਰ ਮਾੜਾ ਕਹਿੰਦੇ ਚੰਗੇ ਨਹੀਂ ਲੱਗਦੇ, ਨਾ ਬੋਲ।
ਅੱਛਾ, ਪਹਿਲਾਂ ਜਦੋਂ ਕੰਗਨਾ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਸੀ ਨਾ, ਤਾਂ ਭਾਜਪਾ ਆਗੂ ਉਸ ਨੂੰ ਕਵਰ ਕਰਦੇ ਹੋਏ ਨਜ਼ਰ ਆ ਰਹੇ ਸੀ, ਉਸ ਦੇ ਹੱਕ ਦੇ ਹੋਏ ਨਜ਼ਰ। ਪਰ ਹੁਣ ਜੇਕਰ punjab ਦੇ ਨੁਮਾਇੰਦੇ ਦੀ ਗੱਲ ਕਰੀਏ, ਜਿਹੜੇ punjab ਦੀ ਨੁਮਾਇੰਦਗੀ ਕਰ ਰਹੇ ਨੇ ਭਾਜਪਾ ਦੇ ਆਗੂ, ਉਹਨਾਂ ਦੇ ਵੱਲੋਂ ਵੀ ਤਿੱਖਾ ਵਿਰੋਧ ਆ ਭਾਜਪਾ Kangana Ranaut ਦਾ ਕੀਤਾ ਜਾ ਰਿਹਾ।
ਸੁਨੀਲ ਜਾਖੜ ਜਿਹੜੇ ਇੱਕ ਕਿਸਾਨ ਨੇ, ਉਹ ਵੀ ਕਿਸਾਨੀ ਦੇ ਵਿੱਚੋਂ ਨੇ, ਸਿਆਣੇ ਆਗੂ ਨੇ, ਉਹਨਾਂ ਨੂੰ ਪਤਾ ਕਿ ਬਿਆਨ ਦੇਣ ਨਾਲ ਮਸਲੇ ਹੱਲ ਨਹੀਂ ਹੁੰਦੇ। ਪੁੱਠੇ ਸਿੱਧੇ ਬਿਆਨ ਦੇ ਕੇ ਤੇ punjab ਦਾ ਮਾਹੌਲ ਖਰਾਬ ਹੁੰਦਾ।
ਔਰ ਉਹਨਾਂ ਨੂੰ ਵੀ ਚਾਹੀਦਾ ਕਿ ਸਰਕਾਰ ਨੂੰ ਕਹਿ ਕੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਰਾਓ, ਇਹ ਬੀਬੀ ਨੂੰ ਪਾਰਟੀ ਚੋਂ ਬਾਹਰ ਕੱਢੋ, ਇਹਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਕਰੋ, ਇਹਦਾ ਕੰਮ ਖਤਮ ਕਰੋ, ਇਹਨੂੰ ਵਿਹਲੀ ਕਰਕੇ ਘਰ ਨੂੰ ਬਿਠਾਓ, ਇਹਨੂੰ ਇੱਕ ਹੋਰ ਕੰਮ ਕਰਨ ਵਾਲੀ ਬਣੇ ਤੇ ਐਵੇਂ ਨਾ ਲੋਕਾਂ ਨੂੰ ਤੰਗ ਕਰੋ, ਲੋਕਾਂ ਚੰਗਾ ਨਹੀਂ ਲੱਗਦਾ।
ਸੁਨੀਲ ਜਾਖੜ ਦੀ ਗੱਲ, ਸੁਨੀਲ ਜਾਖੜ ਨੂੰ ਲਗਾਤਾਰ punjab ਦੇ ਹਮਾਇਤ ਕਰਦੇ ਹੋਏ ਨਜ਼ਰ ਆ ਰਹੇ ਨੇ। ਪਿਛਲੇ ਦਿਨੀ ਚਰਚਾਵਾਂ ਹੋਈਆਂ ਕਿ ਅਸਤੀਫਾ ਦੇ ਦਿੱਤਾ ਹੈ, ਅਗਰ ਦੇ ਦਿੱਤਾ ਤਾਂ ਪਾਰਟੀ ਨੇ ਮਨਜ਼ੂਰ ਕੀਤਾ ਕਿ ਨਹੀਂ ਕੀਤਾ, ਹਜੇ ਇੱਥੇ ਸ਼ਸ਼ੋਪੰਜ ਬਣਿਆ ਹੋਇਆ ਹੈ। ਕਿਹਾ ਵੀ ਜਾ ਰਿਹਾ ਕਿ ਇਹ ਮੁਲਾਕਾਤ ਵੀ ਕੀਤੀ ਗਈ ਹੈ ਸੁਨੀਲ ਜਾਖੜ ਦੇ ਵੱਲੋਂ ਆਪਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੱਲੋਂ, ਔਰ ਇਹ ਵੀ ਕਿਹਾ ਗਿਆ ਕਿ punjab ਦੇ ਪ੍ਰਤੀ ਆਪਦਾ ਰਵੱਈਆ ਬਦਲੋ, ਜੇ ਰਵੱਈਆ ਬਦਲੋਗੇ ਤਾਂ ਹੀ ਤੁਹਾਨੂੰ ਕੁਝ ਬਦਲਿਆ ਹੋਇਆ ਨਜ਼ਰ ਆਊਗਾ। ਕੀ ਲੱਗਦਾ ਕਿ ਸੁਨੀਲ ਜਾਖੜ punjab ਦੇ ਕਿਸਾਨਾਂ ਦੇ ਨਾਲ, ਉਹਨਾਂ ਨੇ ਕਿਸਾਨਾਂ ਦੀ ਵੀ ਗੱਲ ਕੀਤੀ, ਕਿਸਾਨਾਂ ਦਾ ਮਸਲਾ ਵੀ ਹੱਲ ਕੀਤਾ ਜਾਵੇ, ਕੀ ਲੱਗਦਾ ਹੁਣ ਸੁਨੀਲ ਜਾਖੜ punjab ਦੇ ਕਿਸਾਨਾਂ ਦਾ ਜਾਂ ਫਿਰ punjab ਦੇ ਜਿਹੜੇ ਹੋਰ ਅਹਿਮ ਮੁੱਦੇ ਨੇ ਉਹਨਾਂ ਉੱਤੇ ਪੂਰਦੇ ਨਜ਼ਰ ਆ ਰਹੇ ਨੇ?
ਇਹ ਗੱਲ ਹੈ ਆ ਜੀ, ਸੁਨੀਲ ਜਾਖੜ ਜੀ ਨੂੰ ਪਤਾ ਲੱਗ ਗਿਆ ਵੀ ਜਿਹੜੇ ਅਸੀਂ 400 ਤੋਂ ਪਾਰ ਗਿਣਦੇ ਸੀ ਔਰ ਹਰਿਆਣੇ ਦੀ ਜੋ ਹਾਲਾਤ ਨੇ, ਇਹਨਾਂ ਨੂੰ ਸੁਨੀਲ ਜਾਖੜ ਨੇ ਭਾਂਪ ਲਿਆ। punjab ਦੇ ਵਿੱਚ ਇਲੈਕਸ਼ਨ ਦੇ ਵਿੱਚ ਕਿਤੇ ਬੀਜੇਪੀ ਦੇ ਪੈਰ ਨਹੀਂ ਲੱਗਣ ਦਿੱਤੇ, ਕਿਸਾਨਾਂ ਨੇ ਡੰਡੇ ਨਾਲ ਭਜਾ ਕੇ ਰੱਖੇ ਆ। ਜੇ ਇਹਨਾਂ ਦੇ ਹਾਲਾਤ ਐਂ ਹੀ ਰਹੇ punjab ਦੇ ਪ੍ਰਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਬੋਰੀਆ ਬਿਸਤਰਾ ਜਮਾਂ ਹੀ ਗੋਲ ਹੋ ਜਾਣਾ, ਇਹਨਾਂ ਦੇ ਪੈਰ ਨਹੀਂ ਲੱਗਣਗੇ। ਇਸ ਚੀਜ਼ ਨੂੰ ਵੀ ਦੇਖਦੇ ਆ। ਦੂਜਾ, ਸੁਨੀਲ ਜਾਖੜ ਨੇ ਇੱਕ ਚੈਲੰਜ ਕੀਤਾ ਸੀ ਕਿ ਸਾਡੇ ਨਾਲ ਓਪਨਲੀ ਬਹਿਸ ਕਰੋ। ਅਸੀਂ ਫਿਰ ਉਹ ਕਿਸਾਨ ਭਵਨ ਬੁੱਕ ਕਰਾ ਕੇ ਇਹਨਾਂ ਦੀਆਂ ਸੀਟਾਂ ਖਾਲੀ ਕਰਕੇ ਮੀਡੀਆ ਨੇ ਉਹ ਪੂਰਾ ਕਵਰ ਕੀਤਾ ਵੀ ਇਹ ਉੱਥੋਂ ਸਾਡੇ ਨਾਲ ਬਹਿਸ ਕਰਨ ਤੋਂ, ਸਾਡੇ ਨਾਲ ਗੱਲਬਾਤ ਕਰਨ ਤੋਂ ਵੀ ਭੱਜੇ ਹੋਏ ਨੇ। ਉੱਥੇ ਵੀ ਸੁਨੀਲ ਜਾਖੜ ਦੀ ਬੇਇੱਜ਼ਤੀ ਹੋਈ ਸੀ। ਇਸ ਕਰਕੇ ਉਹਨੂੰ ਪਤਾ ਲੱਗ ਗਿਆ, ਉਹ ਸਿਆਣਾ ਲੀਡਰ ਆ, ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਮਸਲਿਆਂ 'ਚ ਕੁਛ ਨਹੀਂ ਰੱਖਿਆ, ਮਸਲਾ ਹੱਲ ਕਰਨ ਦੇ ਵਿੱਚ ਹੀ ਸਾਡਾ ਫਾਇਦਾ। ਸਾਡੀ ਲੜਾਈ ਕਿਸੇ ਨੈਤਿਕ ਬੰਦੇ, ਨੈਤਿਕ ਵਿਅਕਤੀ, ਨੈਤਿਕ ਪਾਰਟੀ ਨਾਲ ਨਹੀਂ ਹੈਗੀ। ਸਾਡੀ ਲੜਾਈ ਆ ਸਿਸਟਮ ਨਾਲ। ਸਿਸਟਮ ਨੂੰ ਸਹੀ ਕਰੋ, ਕਿਸਾਨ, ਮਜ਼ਦੂਰ, ਵਪਾਰੀ, ਮੁਲਾਜ਼ਮ, ਉਹਨਾਂ ਦੇ ਬਣਦੇ ਜਿਹੜੇ ਹੱਕ ਆ ਉਹਨਾਂ ਨੂੰ ਦਿਓ, ਤਾਂ ਕਿ ਤੁਹਾਡੇ ਵੀ ਲੋਕ ਗੁਣ ਗਾਉਣ, ਤੁਹਾਨੂੰ ਗਾਲਾਂ ਨਾ ਕੱਢਣ।
ਸੁਨੀਲ ਜਾਖੜ ਦੇ ਇਸ ਕਦਮ ਨੂੰ ਕਿਵੇਂ ਦੇਖਦੇ ਹੋ ਤੁਸੀਂ? ਸੁਨੀਲ ਜਾਖੜ ਦੀ ਤਾਰੀਫ ਕਰੋਗੇ ਕਿ ਜਾਂ ਫਿਰ ਹਜੇ ਵੀ ਕਹਿੰਦੇ ਸੁਨੀਲ ਜਾਖੜ, ਕਿਉਂਕਿ ਲਗਾਤਾਰ ਹੁਣ punjab ਦੇ ਹੱਕ ਦੇ ਵਿੱਚ ਖੜੇ ਹੁੰਦੇ ਨਜ਼ਰ ਆ ਰਹੇ ਨੇ?
ਮੈਂ ਕਹਿੰਦਾ ਜੀ, ਜਿਹੜਾ punjab ਲਈ ਬੋਲਦਾ ਕੋਈ ਵੀ ਬੰਦਾ, ਚਾਹੇ ਉਹ ਬੀਜੇਪੀ ਦਾ, ਕਾਂਗਰਸ ਦਾ, ਆਮ ਆਦਮੀ ਦਾ, ਕਿਸਾਨ ਆ, ਮਜ਼ਦੂਰ ਆ, ਜੋ punjab ਲਈ, punjab ਦੇ ਹੱਕਾਂ ਲਈ, punjab ਦੇ ਕਿਸਾਨਾਂ ਦੇ ਹੱਕਾਂ ਲਈ, ਵਪਾਰੀ, ਮੁਲਾਜ਼ਮ ਦੇ ਹੱਕਾਂ ਲਈ ਬੋਲਦਾ ਨਾ, ਉਹ punjab ਦਾ ਮੰਨ ਸਕਦੇ ਹਾਂ ਵੀ ਹਮਾਇਤੀ ਆ। punjab ਦੇ ਲਈ ਉਹਦੇ ਦਿਲ 'ਚ ਦਰਦ ਵਾ ਤੇ ਉਹ punjab ਦਾ ਕੁਛ ਕਰਨਾ ਚਾਹੁੰਦਾ। ਅਸੀਂ ਉਹਨੂੰ ਚੰਗਾ ਹੀ ਕਵਾਂਗੇ, ਅਸੀਂ ਉਹਨੂੰ ਕਦੀ ਮਾੜਾ ਨਹੀਂ ਕਹਿੰਦੇ। ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ, ਮਾੜਾ ਨਹੀਂ ਕਹਿਣਾ ਚਾਹੀਦਾ, ਪਾਰਟੀ ਚਾਹੇ ਕੋਈ ਵੀ ਹੋਵੇ।
ਬਿਲਕੁਲ, ਇਹ ਸਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ, ਜਿਨ੍ਹਾਂ ਦੇ ਵੱਲੋਂ ਕੰਗਨਾ ਦੇ ਉੱਤੇ ਤਿੱਖੇ ਹਮਲੇ ਕੀਤੇ ਗਏ ਨੇ ਕਿ ਕਿਸਾਨ punjab ਨੇ ਕਿਹੜਾ ਕੰਗਨਾ ਦੀ ਮੱਝ ਖੋਲ੍ਹ ਲਿਆਂਦੀ। ਔਰ ਦੂਜੇ ਪਾਸੇ ਸੁਨੀਲ ਜਾਖੜ ਦੀ ਵੀ ਤਾਰੀਫ ਕੀਤੀ ਗਈ ਕਿ ਸੁਨੀਲ ਜਾਖੜ ਨੂੰ punjab ਦੇ ਹਿੱਤ ਦੇ ਵਿੱਚ ਖੜੇ ਹੁੰਦੇ ਹੋਏ ਨਜ਼ਰ ਆ ਰਹੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।